ਆ ਜਿਹੜੇ ਅੱਜ ਕੈਂਡੀਡੇਟ ਖੜੇ ਨੇ, ਮੈਂ ਕੋਈ ਤਫਸੀਲ 'ਚ ਨਹੀਂ ਜਾਣਾ। ਇਹ ਜੇ ਬੰਦੇ ਉਹ ਵਿਧਾਨ ਸਭਾ 'ਚ ਪਹੁੰਚ ਗਏ ਤੇ ਉੱਥੇ ਚਾਹੁੰਦੇ ਕੀ ਹੋ ਤੁਸੀਂ? ਕੀ ਹੋਏ ਉੱਥੇ ਰੋਜ਼ ਅੰਦਰ ਗੋਲੀ ਚੱਲੇ ਵਿਧਾਨ ਸਭਾ 'ਚ? ਉਹਦਾ ਮਤਲਬ ਬੁਲਟ ਪ੍ਰੂਫ ਸ਼ੀਸ਼ੇ ਦੇ ਵਿੱਚ ਸਪੀਕਰ ਬਹਾਇਆ ਕਰਾਂਗੇ। ਆਪਾਂ ਕਿੱਥੋਂ ਕਿੱਥੇ ਆ ਗਏ? ਪਹਿਲੀ ਵਾਰ ਮੈਂ ਸਮਝਦਾ ਖੁਸ਼ਕਿਸਮਤੀ ਤਰਨਤਾਰਨ ਵਾਲਿਆਂ ਦੀ, ਤੁਸੀਂ ਫੈਸਲਾ ਕਰਨਾ, ਵੋਟਾਂ ਦਾ ਟਾਈਮ ਤੁਹਾਨੂੰ ਦੇਤਾ, ਅੱਗੇ ਤੇ ਗੋਲੀ ਦੇ ਸਾਹਮਣੇ ਕੋਈ ਕੁਸਕਦਾ ਹੀ ਹੈ ਨਹੀਂ। ਅੱਜ ਤੁਹਾਨੂੰ ਫਤਵਾ ਦੇਤਾ ਵੋਟਾਂ ਦੇ ਜ਼ਰੀਏ ਕਿ ਤੁਸੀਂ ਚਾਹੁੰਦੇ ਕੀ, ਕਿਸ ਕਿਸਮ ਦਾ ਮਾਹੌਲ ਅਸੀਂ ਕ੍ਰੀਏਟ ਕਰਨਾ ਚਾਹੁੰਦੇ? ਕੀ ਪੰਜਾਬ ਨੂੰ ਅਸੀਂ ਅਫਗਾਨਿਸਤਾਨ ਵਰਗਾ ਇੱਕ ਤਾਲਿਬਾਨੀ ਰਾਜ ਲਿਆਣਾ, ਜਿੱਥੇ ਸਾਹ ਵੀ ਤੁਸੀਂ ਕਿਸੇ ਕੋਲ ਪੁੱਛ ਕੇ ਲਓ, ਜਿੱਥੇ ਪਹਿਰਾਵਾ ਵੀ ਤੁਸੀਂ ਕਿਸੇ ਕੋਲ ਪੁੱਛ ਕੇ ਪਾਓ, ਵਿਆਹਾਂ ਸ਼ਾਦੀਆਂ ਦਾ ਵੀ ਤੁਸੀਂ ਕਿਸੇ ਕੋਲ ਪੁੱਛ ਕੇ ਕਰੋ, ਕਿੰਨੇ ਜਾ ਸਕਦੇ ਕਿੰਨੇ ਨਹੀਂ ਜਾ ਸਕਦੇ, ਕੀ ਖਾ ਸਕਦੇ ਹੋ ਕੀ ਨਹੀਂ ਖਾ ਸਕਦੇ। ਕੋਈ ਆਜ਼ਾਦਾਨਾ ਮੁਲਕ ਚ ਆਪਾਂ। ਮੇਰੀ ਬੇਨਤੀ ਹੱਥ ਜੋੜ ਕੇ ਤੁਹਾਨੂੰ, ਕਿਸੇ ਚੰਗੀ ਜਮਾਤ ਨੂੰ ਦਿਓ, ਜਿਹੜੀ ਅਮਨ ਤੇ ਸ਼ਾਂਤੀ ਚਾਹੁੰਦੀ, ਜਿਹੜੇ ਵੀ ਅਮਨ ਸ਼ਾਂਤੀ ਚਾਹੁੰਦੀ ਪਾ ਦਿਓ ਕਿਸੇ ਨੂੰ, ਨਹੀਂ ਸਾਨੂੰ ਪਾਣੀ ਨਾ ਪਾਓ, ਉਹਨੂੰ ਤੇ ਪਾਓ ਜਿਹੜਾ ਘੱਟ ਤੋਂ ਘੱਟ ਅਮਨ ਸ਼ਾਂਤੀ ਤੇ ਚਾਹੁੰਦਾ ਹੋਏ। ਇੱਥੇ ਮੁਕਾਬਲਾ ਕੀ ਹੋ ਗਿਆ? ਆਪਾਂ ਕਦੀ ਕੋਈ ਸੋਚਿਆ ਵਿਚਾਰਿਆ ਹੈ ਕਿ ਵੋਟ ਆਪਣੀ ਜਾਣੀ ਕਿੱਧਰ ਨੂੰ? ਥੋੜੀ ਦੇਰ ਵਾਸਤੇ ਆਉਂਦੇ ਨੇ, ਪੰਜ ਸੱਤ ਦਿਨ ਕੌਮ ਦਾ ਨਾਰਾ ਮਾਰਦੇ ਨੇ, ਪੰਥ ਦਾ ਵਾਸਤਾ ਪਾਉਂਦੇ ਨੇ, ਨਾ ਕੋਈ ਚਾਰ ਸਾਲ ਕੋਈ ਉਸ ਤੋਂ ਬਾਅਦ ਲੱਭਦਾ ਨਾ ਇਹਨੂੰ, ਨਾ ਤੁਹਾਡੇ ਕੋਲ ਰਿਪਰੈਜ਼ੈਂਟੇਸ਼ਨ ਕਿਹੜੀ ਹੈ ਮੈਨੂੰ ਦੱਸੋ ਤੁਸੀਂ। ਤੁਹਾਨੂੰ ਰਿਪਰੈਜ਼ੈਂਟ ਕਰਨ ਵਾਸਤੇ ਕਿਸ ਕਿਸਮ ਦੇ ਬੰਦੇ ਚਾਹੀਦੇ? ਸਾਡੀ ਸੋਚ ਹੈ, ਗੁਰੂ ਮਹਾਰਾਜ ਸਾਹਿਬ ਨੇ ਮਿਹਰ ਕੀਤੀ, ਕਾਂਗਰਸ ਦੀ ਸਰਕਾਰ ਹੈ, ਮੈਂ ਤੁਹਾਨੂੰ ਯਕੀਨ ਦਿਵਾਉਣਾ ਚਾਹੁੰਦਾ, ਸਾਡੀ ਸੋਚ ਹੈ ਅਸੀਂ ਬਾਰਡਰ ਖੁਲਾਉਣਾ ਆਪਣਾ। ਜਿੰਨਾ ਚਿਰ ਯੂਰੇਸ਼ੀਆ ਨਾਲ ਸਾਡਾ ਬਾਰਡਰ ਨਾ ਖੁੱਲਿਆ, ਜਿੱਦਣ ਇਹ ਬਾਰਡਰ ਖੁੱਲ ਗਿਆ ਮੇਰੇ ਵੀਰੋ, ਇੱਕ ਚੰਗੀ ਤਰ੍ਹਾਂ ਸਮਝ ਲਓ, ਰਾਜਪੁਰੇ ਤੋਂ ਅੰਮ੍ਰਿਤਸਰ ਸਾਹਿਬ ਜਿਹੜਾ ਇਹ ਹਿੰਦੁਸਤਾਨ ਦਾ ਸਾਰਿਆਂ ਨਾਲੋਂ ਅਮੀਰ ਖਿੱਤਾ ਬਣੇਗਾ, ਇਹ ਸਿੰਗਾਪੁਰ ਬਣੇਗਾ। ਦਸ ਹਜ਼ਾਰ ਵੱਡਾ ਟਰਾਲਾ ਯੂਰਪ ਦਾ ਤੇ ਏਸ਼ੀਆ ਦਾ ਰੋਜ਼ ਇੱਥੋਂ ਟੱਪ ਕੇ ਸਾਰੇ ਹਿੰਦੁਸਤਾਨ ਜਾਇਆ ਕਰੇਗਾ ਮਾਲ ਲੈ ਕੇ। ਹਿੰਦੁਸਤਾਨ ਦਾ ਦਸ ਹਜ਼ਾਰ ਟਰਾਲਾ ਰੋਜ਼ ਅੰਮ੍ਰਿਤਸਰ ਤਾਣੀ ਵੱਖ-ਵੱਖ ਏਸ਼ੀਅਨ ਦੇਸ਼ਾਂ ਵਿੱਚ ਤੇ ਯੂਰਪ ਜਾਇਆ ਕਰੇਗਾ। ਇਹ ਇੱਕ ਲੌਬੀ ਨੇ ਬੰਦ ਕਰਾਇਆ ਸਾਡਾ ਬਾਰਡਰ। ਗੁਜਰਾਤ ਦੀ ਲੌਬੀ, ਬੰਬੇ ਦੀ ਲੌਬੀ ਹੈ, ਕਰਾਚੀ ਦੀ ਲੌਬੀ ਹੈ, ਜਿੱਥੇ ਬੰਦਰਗਾਹਾਂ ਨੇ। ਮੇਰੇ ਵੀਰੋ ਅੱਜ ਧਿਆਨ ਮਾਰੋ ਥੋੜਾ ਜਿਹਾ, ਕਿਹੜੇ ਸੂਬੇ ਤਰੱਕੀ ਚ ਨੇ ਹਿੰਦੁਸਤਾਨ ਚ? ਗੁਜਰਾਤ ਕਿਉਂ ਤਰੱਕੀ ਚ? ਹਰ ਪੰਜਵੇਂ ਸਾਲ ਇੱਕ ਨਵੀਂ ਬੰਦਰਗਾਹ ਬਣਦੀ ਹੈ। ਬੰਗ ਅੱਜ ਸਾਰਿਆਂ ਨਾਲੋਂ ਵੱਡਾ ਇਕਨੋਮਿਕ ਕੈਪੀਟਲ ਕਿਹੜਾ ਸਾਡਾ? ਬੰਬੇ, ਕਿਉਂਕਿ ਬੰਦਰਗਾਹ ਜੀ। ਅੰਗਰੇਜ਼ ਕਿੱਥੇ ਆਏ ਸੀ ਸਾਰਿਆਂ ਨਾਲੋਂ ਪਹਿਲੇ? ਸਰਦਾਰ ਸਾਹਿਬ ਦੱਸੋ ਕਿੱਥੇ ਆਏ ਸੀ ਪਹਿਲੇ? ਕਲਕੱਤੇ ਆਏ। ਉਹ ਕਿਉਂ ਆਏ ਜੀ? ਬੰਦਰਗਾਹ ਸੀ। ਬੇਨਤੀ ਮੇਰੀ ਹੱਥ ਜੋੜ ਕੇ ਬੇਨਤੀ ਹੈ, ਜੇ ਅਸੀਂ ਨੌਜਵਾਨ ਬੱਚਿਆਂ ਨੂੰ ਵਾਪਸੀ ਚਾਹੁੰਦੇ, ਉਹ ਦਿਨ ਆਏਗਾ ਜਿੱਦਣ ਇੱਥੇ ਕਾਰੋਬਾਰ ਆ ਗਿਆ, ਜਿਹੜੇ ਕੈਨੇਡਾ ਅਮਰੀਕਾ ਬੈਠੇ ਵਾਪਸ ਵੀ ਆ।
ਸਾਰੇ ਟ੍ਰੇਡਿੰਗ ਹਾਊਸਸ ਹਿੰਦੁਸਤਾਨ ਦੇ ਅੰਮ੍ਰਿਤਸਰ ਸਾਹਿਬ ਤੇ ਇਸ ਖਿੱਤੇ 'ਚ ਬਹਿਣਗੇ। ਸਾਰੀ ਇੰਡਸਟਰੀ ਹਿੰਦੁਸਤਾਨ ਦੀ ਇੱਥੇ ਆਏਗੀ, ਕਿਉਂਕਿ ਰਾਅ ਮਟੀਰੀਅਲ ਸਾਰਿਆਂ ਨਾਲੋਂ ਸਸਤਾ ਇੱਥੇ ਮਿਲੇਗਾ। ਹੁਣ ਜਿੰਨੀਆਂ ਵੱਡੀਆਂ ਫੈਕਟਰੀਆਂ ਨੇ ਜੀ, ਭਾਵੇਂ ਥਰਮਲ ਪਲਾਂਟ ਨੇ, ਭਾਵੇਂ ਨਿਊਕਲੀਅਰ ਨੇ, ਥਰਮਲ ਸਟੀਲ ਪਲਾਂਟਸ ਨੇ, ਉਹ ਕਿਹਦੇ ਤੇ ਚੱਲਦੀਆਂ ਸਰਦਾਰ ਸਾਹਿਬ ਦੱਸੋ ਜੀ, ਕਿਹੜੇ ਰਾਅ ਮਟੀਰੀਅਲ ਤੇ ਚੱਲਦੀ? ਕੋਲੇ ਤੇ ਚੱਲਦੀ ਜੀ। ਕੋਲਾ ਕਿੱਥੋਂ ਆਉਂਦਾ ਹਿੰਦੁਸਤਾਨ 'ਚ? ਸਾਰਾ ਇੰਡੋਨੇਸ਼ੀਆ ਤੋਂ ਆਉਂਦਾ। ਅੱਠ ਹਜ਼ਾਰ ਕਿਲੋਮੀਟਰ ਹੈ ਇੰਡੋਨੇਸ਼ੀਆ ਆਪਣੀ ਕਿਸੇ ਬੰਦਰਗਾਹ ਤੇ। ਇੱਥੇ ਸਾਡਾ ਕੋਲਾ ਜਿਹੜਾ ਅਫਗਾਨਿਸਤਾਨ, ਰਸ਼ੀਆ, ਚਾਈਨਾ, ਤਿੰਨ ਤਿੰਨ ਚਾਰ ਚਾਰ ਹਜ਼ਾਰ ਕਿਲੋਮੀਟਰ। ਤੁਸੀਂ ਮੈਨੂੰ ਦੱਸੋ ਫਿਰ ਅੰਮ੍ਰਿਤਸਰ ਸਸਤਾ ਪਏਗਾ ਕਿ ਦੂਜੀਆਂ ਬੰਦਰਗਾਹਾਂ ਸਸਤੀਆਂ ਪੈਣਗੀਆਂ? ਹਿੰਦੁਸਤਾਨ ਦੀ ਸਾਰੀ ਇੰਡਸਟਰੀ ਇੱਥੋਂ ਆਏਗੀ ਤੇ ਸਾਰੀ ਸਾਰਿਆਂ ਨਾਲੋਂ ਵੱਡੀ ਮਾਰਕੀਟ ਆਪਣੀ ਕਿਹੜੀ ਹੈ? ਸਾਰਾ ਏਸ਼ੀਆ ਤੇ ਸਾਰਾ ਯੂਰਪ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਛੋਟੀ ਜਿਹੀ ਗੱਲ ਕਰਕੇ ਮੈਂ ਛੁੱਟੀ ਲੈਣੀ। ਮੇਰਾ ਇੱਕ ਅਜ਼ੀਜ਼ ਆਇਆ ਸੀ ਮੈਨੂੰ ਮਿਲਣ ਵਾਸਤੇ, ਉਹਦਾ ਮਕਰਾਣੇ ਦਾ ਪੱਥਰ ਦਾ ਕੰਮ ਹੈ, ਕਈ ਸਦੀਆਂ ਤੋਂ ਕਰਦੇ ਉਹਨਾਂ ਦਾ ਪਰਿਵਾਰ ਜਿਹੜਾ, ਤੁਹਾਨੂੰ ਪਤਾ ਜਿਹਦੇ ਨਾਲ ਤਾਜ ਮਹਿਲ ਬਣਿਆ ਉਹਨੂੰ ਮਕਰਾਨਾ ਕਹਿੰਦੇ ਨੇ ਭਾਈ, ਦੁਨੀਆ ਦਾ ਸਾਰਿਆਂ ਨਾਲੋਂ ਬਿਹਤਰੀਨ ਮਾਰਬਲ। ਹੁਣ ਆਪਣੇ ਘਰਾਂ ਵਿੱਚ ਇਟਾਲੀਅਨ ਮਾਰਬਲ, ਵੱਡੀਆਂ ਕੋਠੀਆਂ ਜਿਹੜੇ ਅਮੀਰ ਆਦਮੀ ਉਹਨਾਂ ਦੇ ਘਰਾਂ 'ਚ ਇਟਾਲੀਅਨ ਮਾਰਬਲ ਆ। ਉਹ ਮੈਨੂੰ ਦੱਸਣ ਲੱਗਾ, ਉਹ ਮੇਰੇ ਵਾਸਤੇ ਵੀ ਇਨਫੋਰਮੇਸ਼ਨ ਸੀ, ਕਹਿੰਦਾ ਬਾਜਵਾ ਸਾਹਿਬ ਜਿਸ ਦੇਸ਼ ਦੇ ਵਿੱਚੋਂ ਇੱਥੇ ਇਟਾਲੀਅਨ ਮਾਰਬਲ ਆਂਦਾ, ਸਾਡਾ ਮਕਰਾਨਾ ਉੱਥੇ ਜਾਂਦਾ। ਤੇ ਮੈਂ ਉਹਨੂੰ ਪੁੱਛਿਆ ਕਿ ਚੌਧਰੀ ਸਾਹਿਬ ਮੈਨੂੰ ਦੱਸੋ ਕਿੰਨੇ ਦਿਨਾਂ 'ਚ ਉੱਥੇ ਤੁਹਾਡਾ ਪੱਥਰ ਪਹੁੰਚਦਾ? ਉਹ ਕਹਿਣ ਲੱਗਾ ਜੀ ਰਾਜਸਥਾਨ ਤੋਂ ਅਸੀਂ ਟਰੱਕਾਂ ਤੋਂ ਪਹਿਲੇ ਕਾਂਡਲੇ ਘੱਲਦੇ ਹਾਂ ਗੁਜਰਾਤ, ਫਿਰ ਉਤਰਦਾ, ਫਿਰ ਸਮੁੰਦਰੀ ਜਹਾਜ਼ ਚੜ੍ਹਦਾ, ਫਿਰ ਦਸਾਂ ਦਿਨਾਂ ਤੇ ਬਾਅਦ ਜਾ ਕੇ ਬਾਰਾਂ ਦਿਨਾਂ ਬਾਅਦ ਦੁਬਈ ਚ ਉਤਰਦਾ, ਫਿਰ ਟਰੱਕਾਂ ਤੇ ਚੜ੍ਹਿਆ ਜਾਂਦਾ, ਫਿਰ ਉਹ ਸਾਰੇ ਯੂਰਪ ਚੋਂ ਮਿਲਾਨ ਪਹੁੰਚਦਾ। ਮਿਲਾਨ ਸ਼ਹਿਰ ਇਟਲੀ ਦਾ ਬੜਾ ਮਸ਼ਹੂਰ, ਜਾਂ ਰੋਮ ਹੈ, ਮਿਲਾਨ ਹੈ, ਵੈਨਿਸ ਹੈ, ਫਲੋਰੈਂਸ ਹੈ। ਇਕਤਾਲੀ ਦਿਨਾਂ ਚੋਂ ਕਹਿੰਦਾ ਸਾਡਾ ਮਾਲ ਰਾਜਸਥਾਨ ਤੋਂ ਵਾਇਆ ਸ਼ਿਪ ਤੇ ਟਰੱਕਾਂ 'ਚ ਉਤਰ ਕੇ ਇਕਤਾਲੀਆਂ ਦਿਨਾਂ 'ਚ ਪਹੁੰਚਦਾ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜੇ ਅੰਮ੍ਰਿਤਸਰ ਤੋਂ ਸਾਡਾ ਟਰੱਕ ਉਹੀ ਚੱਲੇ ਬਾਈ ਰੋਡ ਤੇ ਅੱਠ ਹਜ਼ਾਰ ਕਿਲੋਮੀਟਰ ਇਸਤਾਂਬੁਲ ਹੈ, ਟਰਕੀ ਜਿਹਨੂੰ ਕਿਹਾ ਜਾਂਦਾ, ਅੱਧਾ ਏਸ਼ੀਆ 'ਚ ਅੱਧਾ ਯੂਰਪ 'ਚ। ਅੱਠਵੇਂ ਦਿਨ ਅਸੀਂ ਇਹੀ ਪੱਥਰ ਜਿਹੜਾ ਇਸਤਾਂਬੁਲ ਪਹੁੰਚਾ ਦਿੰਦੇ ਆ ਤੇ ਉੱਥੋਂ ਉੱਨੀ ਸੌ ਕਿਲੋਮੀਟਰ ਮਿਲਾਨ ਹੈ। ਸਮਝੋ ਤਕਰੀਬਨ ਦੋਨੋਂ ਮਿਲਾਨ ਤੱਕ ਦਸ ਹਜ਼ਾਰ ਕਿਲੋਮੀਟਰ ਹੈ। ਇੱਕ ਗਡਾਊਨ ਟੂ ਗਡਾਊਨ ਦਸਾਂ ਦਿਨਾਂ ਚ ਮਾਲ ਟਰੱਕ ਦੇ ਜ਼ਰੀਏ ਅੰਮ੍ਰਿਤਸਰ ਸਾਹਿਬ ਤੋਂ ਮਿਲਾਨ ਪਹੁੰਚਦਾ ਤੇ ਉਹੀ ਮਾਲ ਜਿਹੜਾ ਰਾਜਸਥਾਨ ਤੋਂ ਇਕਤਾਲੀ ਦਿਨਾਂ ਚ ਪਹੁੰਚਦਾ। ਮੈਨੂੰ ਦੱਸੋ ਕਾਰੋਬਾਰ ਚੱਲੇਗਾ ਕਿ? ਸਾਡੀ ਲੜਾਈ ਇਹ ਹੈ, ਰੁਜ਼ਗਾਰ ਦੀ ਲੜਾਈ, ਕੰਮ ਦੀ ਲੜਾਈ, ਆਪਣੀ ਹੋਂਦ ਦੀ ਲੜਾਈ। ਜੇ ਸੂਬੇ ਦੇ ਵਿੱਚੋਂ ਆਪਣਾ ਇਸੇ ਹਿਸਾਬ ਨਾਲ ਹੀ ਨੰਬਰ ਤੇ ਦੋਵਾਂ ਚਾਰਾਂ ਸਾਲਾਂ 'ਚ ਮੁੱਕ ਗਿਆ ਤੁਹਾਡਾ ਕੰਮ। ਹੁਣ ਗਿਣਤੀਆਂ ਤੁਸੀਂ ਪਿੰਡਾਂ ਦੀ ਕਰਕੇ ਵੇਖ ਲਓ, ਮੈਂ ਇਹਦੀ ਬਹੁਤੀ ਤਫਸੀਲ 'ਚ ਨਹੀਂ ਜਾਣਾ। ਬਹੁਤੇ ਪਿੰਡਾਂ ਤੁਸੀਂ ਸਰਪੰਚੀਆਂ ਲੂਜ਼ ਕਰ ਗਏ, ਤੁਹਾਡਾ ਵੋਟ ਹੀ ਘਟ ਗਿਆ।
ਆ ਜਿਹੜੇ ਆਪਸ ਹੀ ਸਤਪੰਜਾ ਹੋਏ ਆ, ਕੋਈ ਕੁਝ ਕਰੀ ਜਾਂਦਾ, ਕੋਈ ਕੁਝ ਕਰੀ ਜਾਂਦਾ, ਕੋਈ ਕਿਸੇ ਦੇ ਕੰਨ ਨੂੰ ਟੈਲੀਫੋਨ ਲਾਈ ਜਾਂਦਾ, ਕੋਈ ਕਿਸੇ ਨੂੰ ਧਮਕਾਈ ਜਾਂਦਾ, ਉਹ ਇਹਦੇ ਨਾਲ ਕੋਈ ਆਪਾਂ ਲੜਾਈ ਵੱਡੀ ਕਿਹੜੀ ਹੈ? ਵੱਡੀ ਲੜਾਈ ਤੇ ਹੈ ਸਾਡੇ ਨੌਜਵਾਨ ਬੱਚਿਆਂ ਨੂੰ ਕਾਰੋਬਾਰ ਕਿੱਥੇ ਮਿਲੇਗਾ। ਜਿੱਦਣ ਇਹ ਕਾਰੋਬਾਰ ਆ ਗਿਆ, ਪੰਜਾਬ ਸਾਰਿਆਂ ਨੂੰ ਪ੍ਰਫੁੱਲਤ ਹੋਏਗਾ। ਵਾਹੀ ਦੇ ਸਿਰ ਤੇ ਕੁਝ ਨਹੀਂ ਜੇ ਚੱਲਣਾ, ਨਾ ਅੱਜ ਹੈ ਨਾ ਕੱਲ੍ਹ ਹੀ ਹੈ। ਆਂਦੇ ਦੋਹਾਂ ਤਿੰਨਾਂ ਸਾਲਾਂ ਸੈਂਟਰ ਵਾਲਿਆਂ ਨੇ ਤੁਹਾਡਾ ਝੋਨਾ ਤੇ ਕਣਕ ਖਰੀਦਣ ਤੋਂ ਇਨਕਾਰ ਕਰ। ਹੁਣ ਬਾਹਰਲਾ ਝੋਨਾ ਇੰਨਾ ਕੁ ਬਾਹਰਲੇ ਸੂਬੇ ਕਰਨ ਲੱਗ ਪਏ, ਤੁਹਾਡੀ ਲੋੜ ਹੀ ਨਹੀਂ ਝੋਨੇ ਦੀ, ਨਾ ਕਣਕ ਦੀ ਲੋੜ। ਤੁਹਾਨੂੰ ਮੈਂ ਦੱਸਾਂ, ਜਿਹੜਾ ਭਗਵੰਤ ਮਾਨ ਨੇ ਇਹ ਦੋ ਹਜ਼ਾਰ ਤੋਂ ਢਾਈ ਹਜ਼ਾਰ ਕਰੋੜ ਰੁਪਈਆ ਹਰ ਮਹੀਨੇ ਕਰਜ਼ਾ ਚੁੱਕ ਕੇ ਗਵਰਨਮੈਂਟ ਚੱਲ ਰਹੀ। ਇਹੀ ਕੇਜਰੀਵਾਲ ਤੇ ਭਗਵੰਤ ਕਹਿੰਦਾ ਸੀ ਅਸੀਂ ਇੱਕ ਰੁਪਏ ਦਾ ਕਰਜ਼ਾ ਤੁਹਾਡੇ ਕੋਲ ਹੈ ਸੋਸ਼ਲ ਮੀਡੀਆ ਤੇ। ਦੋ ਲੱਖ ਸੱਠ ਹਜ਼ਾਰ ਕਰੋੜ ਤੇ ਛੱਡ ਕੇ ਗਏ ਸੀ ਜਦੋਂ ਆਪਣੀ ਗਵਰਨਮੈਂਟ ਗਈ, ਤੇ ਚਾਰ ਕਰੋੜ ਚਾਰ ਲੱਖ ਸਤਾਰਾਂ ਹਜ਼ਾਰ ਕਰੋੜ ਤੇ ਅੱਜ ਆਪਾਂ ਕਰਜ਼ੇ ਚ। ਅਜੇ ਇਕੱਤੀ ਮਾਰਚ ਆਣਾ, ਇਹ ਸਾਢੇ ਚਾਰ ਤੇ ਪਹੁੰਚ ਜਾਣਾ। ਜਦੋਂ ਤੱਕ ਗਲੋਂ ਲੱਥੇ ਸਾਡੇ ਆ ਭਗਵੰਤ ਜਿੱਦਾਂ ਤੱਕ ਗਿਆ, ਇਹ ਪੰਜ ਲੱਖ ਕਰੋੜ ਨੂੰ ਆਪਾਂ ਪਹੁੰਚ ਜਾਣਾ। ਆਪਾਂ ਕੀ ਲੱਭਦੇ ਫਿਰਨੇ ਨਾ? ਕੋਈ ਮੈਨੂੰ ਦੱਸੋ ਤਾਂ ਸਹੀ ਹੈ, ਚਾਰਾਂ ਸਾਲਾਂ 'ਚ ਭਗਵੰਤ ਮਾਨ ਇੱਥੇ ਆਇਆ, ਕੋਈ ਇੱਕ ਕੰਮ ਤੇ ਦੱਸੇ ਕੋਈ ਹੋਇਆ ਹੋਵੇ। ਝੂਠੋ ਝੂਠ, ਤੁਹਾਨੂੰ ਪਤਾ ਹੈ ਹੀ ਭਾਂਡੇ ਦੀ, ਜਿਹਦੀ ਟ੍ਰੇਨਿੰਗ ਹੀ ਭੰਡਪਣੇ ਦੀ ਹੈ, ਉਹਨੂੰ ਗੱਲੀ ਬਾਤੀ ਉਹਦਾ ਮੁਕਾਬਲਾ ਕਿੱਥੋਂ ਕਰੋਗੇ? ਪੀ ਐਚ ਡੀ ਇਹਨਾਂ ਕੋਲ ਝੂਠ ਦੀ, ਉਹ ਜਿਹਾ ਕੇਜਰੀਵਾਲ ਦੀ ਰਾਜ ਤੇ ਇਸ ਟਾਈਮ ਕੇਜਰੀਵਾਲ ਦਾ ਚੱਲ ਰਿਹਾ, ਪੰਜਾਬ ਦਾ ਤੇ ਪੰਜਾਬੀਆਂ ਤੇ ਤੇ ਰਾਜ ਹੀ ਨਹੀਂ ਹੈ ਜੀ। ਜ਼ਮੀਰ ਇਹ ਵੇਚ ਚੁੱਕੇ ਨੇ। ਮੋਸਟ ਕਰਪਟ ਸਰਕਾਰ ਹਿੰਦੁਸਤਾਨ ਦੀ ਆਜ਼ਾਦੀ ਤੋਂ ਬਾਅਦ, ਸਾਰਿਆਂ ਨਾਲੋਂ ਕਰਪਟ ਮੁੱਖ ਮੰਤਰੀ ਤੇ ਸਾਰਿਆਂ ਨਾਲੋਂ ਕਰਪਟ ਇਸ ਟਾਈਮ ਸਰਕਾਰ ਨੰਬਰ ਵਨ। ਤੋਂ ਮੈਂ ਤੁਹਾਨੂੰ ਇਹੀ ਬੇਨਤੀ ਕਰਨੀ ਹੈ ਕਿ ਇਕੱਤੀ ਗਿਆਰਾਂ ਤਰੀਕ ਵੋਟ ਜਿਹੜੀ ਹੈ ਉਹ ਇੰਡੀਅਨ ਨੈਸ਼ਨਲ ਕਾਂਗਰਸ ਜਿਹੜਾ ਪੰਜਾ ਚੋਣ ਨਿਸ਼ਾਨ ਹੈ, ਕਿਰਪਾ ਕਰਕੇ ਆਪਾਂ ਉਸ ਪਾਰਟੀ ਨੂੰ ਪਾਈਏ ਜਿਹੜਾ ਆ ਕੇ ਸਾਰਿਆਂ ਨੂੰ ਪਹਿਲਾਂ ਗੁੰਡਾ ਰਾਜ ਤੇ ਬੰਦ ਕਰੇ। ਇਹ ਮੈਂ ਤੁਹਾਨੂੰ ਯਕੀਨ ਦਵਾ ਸਕਦਾ, ਗਵਰਨਮੈਂਟ ਆਏਗੀ, ਆ ਜਿਹੜਾ ਸਹਿਮਪੁਣਾ ਹੈ ਨਾ ਜੀ ਇੱਥੇ, ਇਹ ਦੂਰ ਹੋਏਗਾ, ਇੱਕ ਨਵੀਂ ਇਤਿਹਾਸ ਦੀ ਅਸੀਂ ਸਿਰਜਣਾ ਕਰਾਂਗੇ। ਸੋ ਇੰਨਾ ਹੀ ਕਹਿੰਦਾ ਹੋਇਆ ਮੈਂ ਪੂਰਨ ਆਸ ਕਰਾਂਗਾ ਸਾ ਸ਼ੁਬੇਗ ਸਿੰਘ ਜੀ, ਘਰ ਬਹਿਣਾ ਉਹਦਾ ਮਤਲਬ ਹੈ ਕਿ ਆਪਾਂ ਸਹੀ ਮਾਇਨੇ ਵਿੱਚ ਜਿਹੜੀ ਆਪਣੀ ਜ਼ਿੰਮੇਵਾਰੀ ਕੌਮ ਪ੍ਰਤੀ ਹੈ, ਆਪਣੇ ਸੂਬੇ ਪ੍ਰਤੀ ਹੈ, ਆਪਣੇ ਆਪਣੇ ਏਰੀਆ ਪ੍ਰਤੀ ਹੈ, ਉਹਦੇ ਵਿੱਚ ਕੁਤਾਹੀ ਕਰਾਂਗੇ। ਆਪਾਂ ਕੁਤਾਹੀ ਨਾ ਕਰੀਏ, ਜ਼ਿੰਮੇਵਾਰੀ ਆਪਣੀ ਸਮਝੀਏ। ਸੋ ਮੇਰੀ ਅਪੀਲ ਹਰ ਆਪਣੇ ਇੱਥੇ ਬੈਠੇ ਹੋਏ ਭਰਾ ਨੂੰ, ਵੀਰ ਨੂੰ ਹੈ, ਹਰ ਜਗ੍ਹਾ ਤੇ ਪ੍ਰਤਾਪ ਸਿੰਘ ਨਹੀਂ ਪਹੁੰਚ ਸਕਦਾ। ਆ ਗਿੱਲ ਸਾਹਿਬ ਦਾ ਜ਼ਿਕਰ ਹੋਇਆ, ਸਾਡੇ ਵੱਡੇ ਭਾਈ ਸਨ, ਮੇਰਾ ਨਾਲ ਬਹੁਤ ਜ਼ਿਆਦਾ ਪਿਆਰ ਸੀ। ਸਾ ਪ੍ਰਤਾਪ ਸਿੰਘ ਤੋਂ ਬਾਅਦ ਦੂਜਾ ਆਦਮੀ ਜਿਹਨੇ ਇਸ ਏਰੀਏ ਦੀ ਸਾਰ ਲਈ ਸਾ ਮਨੋਹਰ ਸਿੰਘ ਗਿੱਲ ਸੀ। ਇਹ ਪਾਰਟੀ ਸਾਡੀ ਜਿਹੜੀ ਹੈ, ਉਹਦੇ ਤੁਹਾਡੇ ਵਾਸਤੇ ਕੰਮ ਵੀ ਕਰਦੀ ਹੈ, ਤੁਹਾਡੀਆਂ ਜ਼ਿੰਦਗੀਆਂ ਵੀ ਬਿਹਤਰ ਕਰਦੀ ਹੈ। ਉਹ ਮੇਰੀ ਬੇਨਤੀ ਇੱਕ ਵਾਰ ਫੇਰ ਹੱਥ ਜੋੜ ਕੇ ਇਹ ਹੈ ਕਿ ਹੁਮ ਹੁਮਾ ਕੇ ਵੋਟਾਂ ਪਾਈਏ। ਵੋਟਾਂ ਵੇਲੇ ਤੇ ਇਕੱਲੇ ਮਸ਼ੀਨ ਹੋਣੀ ਤੇ ਤੁਸੀਂ ਹੋਣੀ, ਕੋਈ ਪਿਸਤੌਲ ਕੱਢ ਕੇ ਤੁਹਾਡੇ ਸਿਰ ਤੇ ਨਹੀਂ ਖਲੋਤਾ ਹੋਣਾ। ਉਹ ਕੰਮ ਤੁਸੀਂ ਆਪ ਹੀ ਕਰਨਾ। ਤੇ ਆ ਨਾਰਿਆਂ ਨੂਰਿਆਂ ਚ ਨਾ ਜਾਓ, ਕੁਝ ਕਿਸੇ ਦਾ ਨਹੀਂ ਦੇ, ਨਾ ਕਿਸੇ ਦਾ ਕੋਈ ਸੌਰਨਾ, ਇਹਨਾਂ ਦਾ ਹੀ ਸੌਰਨਾ।